ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Channa Dhanaula. ਸੋ ਅਸੀਂ ਖਨੌਰੀ ਬਾਰਡਰ ਤੇ ਆਏ ਹਾਂ, ਸਾਰੀਆਂ ਸੰਗਤਾਂ ਆਈਆਂ ਨੇ। ਸਾਡੇ ਬਾਪੂ ਡੱਲੇਵਾਲ ਸਾਹਿਬ ਜੋ ਮਰਨ ਵਰਤ ਉਹਨਾਂ ਦਾ 46ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਸੋ ਅਸੀਂ ਇੱਕ ਬੜੀ ਚੀਜ਼ ਦਿਖਾਉਂਦੇ ਹਾਂ ਤੁਹਾਨੂੰ ਵੀ ਸਾਡੇ ਨਾਲ ਨੇ ਬਾਈ ਗੁਰਪ੍ਰੀਤ ਸਿੰਘ ਜੀ, ਤੇ ਬਾਪੂ ਰਜਿੰਦਰ ਸਿੰਘ ਜੀ, ਬਾਪੂ ਜਗਰਾਜ ਸਿੰਘ ਜੀ, ਬਾਈ ਹਰਜਿੰਦਰ ਸਿੰਘ ਜੀ ਸਾਡੇ ਨਾਲ ਨੇ। ਤੁਸੀਂ ਜੀ? ਬਾਈ ਦਰਬਾਰ ਸਿੰਘ। ਇਹ ਨਾ ਅਸੀਂ ਇੱਕ ਤੁਹਾਨੂੰ ਬੜੀ ਚੀਜ਼ ਦਿਖਾਉਂਦੇ ਆਂਗੇ ਵੀ ਬੜੀ ਮਾਣ ਵਾਲੀ ਗੱਲ ਹੈ। ਮਾਣ ਵਾਲੀ ਗੱਲ ਤਾਂ ਸਾਰੇ ਕਿਸਾਨਾਂ ਦੀ ਹੈ, ਕੋਈ ਇਹ ਨਹੀਂ ਗੱਲ ਹੈਗੀ, ਜਿਨ੍ਹਾਂ ਨੇ ਇੱਥੇ ਜੋ ਡਿਊਟੀਆਂ ਲਾਈਆਂ ਨੇਗੀਆਂ ਤਕਰੀਬਨ 8, 9, 10 ਮਹੀਨੇ ਤੋਂ ਬੈਠੇ ਨੇ, 11 ਤੋਂ, 11 ਮਹੀਨੇ ਕਰੀਬ ਹੋ ਚੱਲੇ ਜੀ।
ਹਾਂਜੀ, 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 ਹਾਂਜੀ।
ਤੇ ਅਸੀਂ ਇੱਥੇ ਬੈਠੇ ਆਂਗੇ ਵੀ ਬਾਈ ਜੀ ਹੁਣਾਂ ਦਾ ਜਿਹੜਾ ਇਹ ਮੋਰਚਾ ਹੈਗਾ ਸਭ ਤੋਂ ਅੱਗੇ ਹੈ। ਆਓ ਆਪਾਂ ਤੁਹਾਨੂੰ, ਗੁਰਪ੍ਰੀਤ ਸਿੰਘ ਜੀ, ਬਾਈ ਸਾਨੂੰ ਦੱਸੋ ਇਹਦੇ ਬਾਰੇ।
ਹਾਂਜੀ, ਹਾਂਜੀ ਬਾਈ, ਆਪਾਂ ਅੱਗੇ ਬੈਠੇ ਸਾਰਿਆਂ ਨਾਲੋਂ, ਮੋਗੇ ਜ਼ਿਲ੍ਹਾ ਆਪਣਾ।
ਠੀਕ ਹੈ ਜੀ।
ਤੇ ਮੋਗੇ ਜ਼ਿਲ੍ਹੇ ਤੋਂ ਜਾਣੀ ਕਿ ਆਪਣਾ ਅੱਗੇ ਮਿਲਟਰੀ ਆ, ਅੱਗੇ ਬੈਠੇ ਹਾਂਜੀ।
ਇੱਕ ਜਣਾ ਬੋਲਣਾ ਹੈ, ਇੱਕ ਜਣਾ। ਹਾਂਜੀ।
ਤੇ ਆਹ ਬਾਈ ਵੀ ਸਾਰੇ ਮੋਗੇ ਤੋਂ ਆ, ਬਾਪੂ ਜੀ ਮੋਗੇ ਤੋਂ ਆਪਣੇ।
ਠੀਕ ਹੈ।
ਆਹ ਬਾਈ ਵੀ ਮੋਗੇ ਤੋਂ ਆ।
ਠੀਕ ਹੈ। ਤੇ ਵੀ ਮਤਲਬ ਕਿੰਨਾ, ਦੇਖੋ ਸਾਡੇ ਬੱਚੇ ਆ, ਛੋਟੇ ਛੋਟੇ ਬੱਚੇ ਨੇ, ਬਾਪੂ ਜੀ ਨੇ, ਮੈਂ ਵਿਚਾਲੇ ਜਾ ਗਿਆ ਇਹਨਾਂ ਦੇ।
ਹਾਂਜੀ।
ਤੇ ਇੱਕ ਨਾ ਇੱਕ ਜਨੂਨ ਹੁੰਦਾ ਹੈ ਨਾ ਜੀ, ਜਨੂਨ ਕਿਉਂ ਨਾ ਹੋਵੇ, ਸਾਡੇ ਨਾਲ ਧੱਕਾ ਹੋ ਰਿਹਾ ਹੈ ਨਾ। ਹਾਂਜੀ। ਤੇ ਬਾਈ ਜੀ ਕੀ ਕਹਿਣਾ ਚਾਹੋਗੇ ਵੀ ਆਪਣੇ ਨਾਲ ਧੱਕਾ ਹੋ ਰਿਹਾ, ਆਪਾਂ ਤਾਂਹੀਓ ਬੈਠੇ ਇੱਥੇ, ਨਹੀਂ ਤਾਂ ਆਪਾਂ ਘਰਾਂ 'ਚ ਬੈਠੇ ਹੁੰਦੇ ਹੁਣ।
ਬਿਲਕੁਲ, ਬਿਲਕੁਲ।
ਆਜੋ ਭਾਈ, ਆਜੋ।
ਧੱਕਾ ਹੀ ਹੋ ਰਿਹਾ ਬਾਈ ਸਾਰੇ ਨਾਲ। ਹਾਂਜੀ, ਇਹ ਤਾਂ।
ਤੇ ਤੁਸੀਂ ਆਹ ਦੇਖ ਸਕਦੇ ਹੋ ਸਾਹਮਣੇ, ਮਤਲਬ 100 ਮੀਟਰ ਹੀ ਹੋਊਗਾ ਜੀ?
ਇੰਨਾ ਕੁ, ਹਾਂਜੀ ਬਾਈ, 100।
100 ਮੀਟਰ ਤੇ ਦੇਖੋ ਹਰਿਆਣਾ ਸਾਨੂੰ, ਮਤਲਬ ਕਿ ਸਾਡੇ ਨਾਲ ਨਾ ਵੀ ਐਂ ਲੱਗਦਾ ਵੀ ਬਾਰਡਰ ਕਿੱਡਾ ਕੁ ਹੁੰਦਾ ਹੈ।
ਹਾਂਜੀ, ਹਾਂਜੀ।
ਜਿਵੇਂ ਪਾਕਿਸਤਾਨ ਦਾ ਬਾਰਡਰ ਜਾਂ ਹੋਰ ਸਟੇਟਾਂ ਦਾ ਹੁੰਦਾ ਨਾ।
ਬਿਲਕੁਲ।
ਬੜਾ ਮਨ, ਬਾਈ ਜੀ, ਸਾਡੇ ਨਾਲ ਧੱਕਾ ਹੁੰਦਾ ਸੀ, ਤਾਂਹੀਓ ਬੈਠੇ ਆ ਇੱਥੇ।
ਹਾਂਜੀ।
ਅਸੀਂ ਤਾਂ ਸਾਰੀ ਸੰਗਤ ਇਹੀ ਬੇਨਤੀ ਕਰਦੀ ਹੈਗੀ ਵੀ ਯਾਰ ਸਾਨੂੰ ਹੱਕ ਦੇ ਦਿਓ, ਜਿਹੜੀਆਂ ਗੱਲਾਂ ਤੁਸੀਂ ਦਿੱਲੀ ਮੰਨੀਆਂ ਸੀਗੀਆਂ ਉਹ ਲਾਗੂ ਕਰ ਦਿਓ। ਤੁਸੀਂ ਪਹਿਲਾਂ ਮੰਨ ਕੇ ਅਸੀਂ ਉਦੋਂ ਐਡਾ ਵੱਡਾ ਸੰਘਰਸ਼ ਕਰਿਆ, ਇੰਨੇ ਸਾਡੇ ਕਿਸਾਨ ਵੀਰ ਸ਼ਹੀਦ ਹੋਏ, ਇੰਨਾ ਸਮਾਂ ਲੱਗਿਆ ਸਾਡਾ, ਇੰਨਾ ਸਾਡਾ ਪੈਸਾ ਖਰਾਬ ਹੋਇਆ, ਇੰਨੇ ਅਸੀਂ ਉੱਥੇ ਮਤਲਬ ਕਿ ਹੋਏ, ਪਰੇਸ਼ਾਨ ਹੋਏ, ਜਿਵੇਂ ਕਹਿੰਦੇ ਹਨ, ਬੰਦੇ ਨੂੰ ਘਰੋਂ ਬਾਹਰ ਪਰੇਸ਼ਾਨ ਹੁੰਦਾ। ਹੁਣ ਟਰਾਲੀ 'ਚ ਬੈਠੇ, ਇੱਥੇ ਸਹੂਲਤਾਂ ਹਨ, ਦੇਖੋ ਠੰਡ ਦੇ ਵਿੱਚ ਬਾਪੂ ਜੀ ਬੈਠੇ ਨੇਗੇ, ਬਹੁਤ ਔਖਾ ਹੈਗਾ। ਵੀ ਸਾਨੂੰ ਕਿਉਂ ਬਦੀਨ ਕਰਿਆ ਤੁਸੀਂ? ਸਾਡੀਆਂ ਜੋ ਹੱਕਾਂ ਤੁਸੀਂ ਮੰਗਾਂ ਮੰਨੀਆਂ ਸੀਗੀਆਂ, ਉਹ ਸਾਨੂੰ ਲਾਗੂ ਕਰ ਦਿਓ। ਸਾਡੇ MSP ਦਾ ਰੌਲਾ ਹੈ ਜਾਂ ਹੋਰ ਸਾਡੇ ਜਿੰਨੇ ਕੁ ਹੈਗੇ ਨੇ, ਅਸੀਂ ਆਪਦਾ ਹੱਕ ਮੰਗਦੇ ਹਾਂ। ਅਸੀਂ ਕੋਈ ਇਹਨਾਂ ਤੋਂ ਨਹੀਂ ਕਿ ਮੰਗਦੇ ਵੀ ਤੁਸੀਂ ਸਾਨੂੰ ਕੋਈ ਆਪਦੇ ਕੋਲੋਂ ਦਿਓ, ਸਾਨੂੰ ਸਾਡਾ ਹੱਕ ਦਿਓ ਤੇ ਅਸੀਂ ਆਪਦਾ ਸਾਰੇ ਪਰਿਵਾਰ ਖੁਸ਼ੀ-ਖੁਸ਼ੀ ਅਸੀਂ ਘਰੇ ਜਾਈਏ ਜੀ।
ਹੁਣ ਬਾਈ ਹੱਕ ਲੈ ਕੇ ਹੀ ਮੁੜਾਂਗੇ, ਖਾਲੀ ਹੱਥ ਨਹੀਂ ਮੁੜਦੇ, ਜਿੱਤ ਕੇ ਹੀ ਜਾਵਾਂਗੇ।
ਸੋ ਬਾਈ ਹੁਣਾਂ ਦੀ ਗੱਲ ਬਿਲਕੁਲ ਸਹੀ ਹੈਗੀ। ਪਹਿਲਾਂ ਸਾਡੇ ਨਾਲ ਕੀ ਹੋਇਆ ਜੀ, ਸਾਡੇ ਨਾਲ ਵਿਸ਼ਵਾਸਘਾਤ, ਧੋਖਾ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਬਿਲਕੁਲ।
ਹੁਣ ਆਪਾਂ ਗੱਲ ਕਰਦੇ ਸੀ, ਜਿਵੇਂ ਆਪਾਂ ਉੱਥੇ ਬੈਠੇ ਗੱਲ ਕਰਦੇ ਸੀ ਵੀ ਆਪਾਂ 10-15 ਮਹੀਨਾ ਹੋਰ ਬਹਿ, ਗੱਲ ਵੀ ਕੁਛ ਨਹੀਂ ਸੀ।
ਹਾਂਜੀ, ਇਹ ਤਾਂ ਹੈ ਜੀ।
ਹਨਾ? ਪਰ ਸਾਡੇ ਨਾਲ ਧੋਖਾ ਹੋਇਆ, ਅਸੀਂ ਵਿਸ਼ਵਾਸ ਬੜੀ ਛੇਤੀ ਕਰਦੇ
ਹਾਂਜੀ, ਵਿਸ਼ਵਾਸ ਕਰਦੇ। ਸੁਨੇਹਾ ਬਾਈ ਇਹ ਆ, ਬਸ ਪਹੁੰਚੋ ਸਾਰੇ ਜਾਣੇ ਇੱਥੇ, ਜਿੰਨੇ ਵੱਧ ਤੋਂ ਵੱਧ ਆਪਾਂ ਹਨਾ ਝੰਡੇ ਥੱਲੇ ਇੱਕ ਥੱਲੇ ਹੋਈਏ।
ਜਿਹੜੇ ਲੋਕ ਘਰਾਂ 'ਚ ਬੈਠੇ ਆ, ਉਹਨਾਂ ਨੂੰ ਇਹੀ ਸੁਨੇਹਾ ਵੀ ਸਾਰੇ ਪਿੰਡਾਂ ਪਿੰਡਾਂ 'ਚੋਂ ਟਰਾਲੀਆਂ ਲੈ ਕੇ ਨੌਜਵਾਨ ਇਕੱਠੇ ਹੋ ਕੇ ਵੱਧ ਤੋਂ ਵੱਧ ਆਉਣ, ਬਜ਼ੁਰਗ, ਨੌਜਵਾਨ
ਸਾਰੇ ਜਾਣੇ ਇੱਥੇ।
ਬਾਕੀ ਆ ਬਜ਼ੁਰਗਾਂ ਦਾ ਜਜ਼ਬਾ ਵੇਖੋ, ਜਿਨ੍ਹਾਂ ਦੀ ਬਜ਼ੁਰਗ ਹੁਣ ਇੱਥੇ ਆ, ਸਾਡੇ ਨਾਲ ਡਟੇ ਆ ਮੋਰਚੇ ਦੇ ਸਾਰੀ।
ਸ਼ਹੀਦ ਹੋਇਆ ਸਾਡਾ ਇੱਥੇ। ਨੌਜਵਾਨ ਸ਼ਹੀਦ ਹੋਇਆ ਇੱਥੇ। ਇੱਥੇ ਨਾਲੇ ਇੱਕ ਬੰਦਾ ਵਿਚਾਰਾ ਬੋਰੀ 'ਚ ਪਾ ਕੇ ਉਹ ਰਾਤ ਨੂੰ ਕੁੱਟਿਆ ਇਹਨਾਂ ਨੇ। ਵਿਚਾਰਾ ਕਿੱਥੋਂ ਜਾ ਕੇ ਇੱਥੇ ਆਇਆ, ਉਹ ਮਸਾਂ ਪਾਲੇ।
ਸ਼ਹੀਦ ਹੋਇਆ ਸੀ?
ਉਹ ਇੱਥੇ ਸ਼ਹੀਦ ਹੋਇਆ ਜੀ, ਇੱਥੇ ਆਹ ਸੜਕੋਂ ਪਰਲੇ ਪਾਸੇ ਸਫੈਦੇ ਦੇ ਨਾਲ।
ਉਹ ਇੱਥੇ ਨਾਲ ਹੀ ਵਾਹਣ ਚ ਇੱਧਰ।
ਆਹ ਸੜਕ ਦੇ ਪਰਲੇ ਪਾਸੇ। ਬਸ ਸ਼ਹੀਦ ਹੋਇਆ ਨੌਜਵਾਨ। ਟਰੈਕਟਰ ਭੰਨੇ ਸਾਡੇ ਤੇ ਘੱਟੋ ਘੱਟ 10 ਟਰੈਕਟਰ ਭੰਨੇ ਨੇ। ਕਿਸੇ ਦਾ ਸਟੀਅਰਿੰਗ ਭੰਨਤਾ, ਕਿਸੇ ਦੀ ਲੇਟ ਭੰਨਤੀ, ਕਿਸੇ ਦੀ ਸ਼ੋਅ ਭੰਨਤੀ, ਕਿਸੇ ਦੀ ਨਾਲੀ ਤੇਲ ਵਾਲੀ ਪੱਟਤੀ, ਤੇਲ ਡੀਜ਼ਲ ਡੋਲ੍ਹ ਤੇ ਬੈਟਰੀਆਂ ਭੰਨਤੀਆਂ, ਬੈਟਰੀਆਂ ਲਾਹ ਕੇ ਲੈ ਗਏ, ਟਾਇਰ ਲਾਹ ਕੇ ਲੈ ਗਏ ਟਰੈਕਟਰਾਂ ਦੇ। ਕਈ ਕੁਝ ਕੀਤਾ, ਇੰਨਾ ਨੁਕਸਾਨ ਕੀਤਾ ਸਾਡਾ ਜਣੀ। ਨਵੇਂ ਟਰੈਕਟਰ ਆ ਸਾਡਾ ਮੇਰੇ ਭਤੀਜੇ ਦਾ ਮੂਹਰੇ ਨਵਾਂ ਟਰੈਕਟਰ ਭੰਨਿਆ ਇਹਨਾਂ ਨੇ। ਲੱਖ ਰੁਪਈਆ ਲੱਗਾ ਟਰੈਕਟਰ ਤੇ ਸਾਡਾ।
ਹਾਂ।
ਸ਼ਾਂਤੀਪੂਰਵਕ ਬੈਠੇ ਆ?
ਸ਼ਾਂਤੀ ਜਮਾਂ ਨਾ।
ਕਿਸਾਨ ਨੇ ਕਿਸੇ ਦਾ ਨੁਕਸਾਨ
ਨਾ, ਜਮਾਂ ਬਿਲਕੁਲ ਨਹੀਂ, ਕੋਈ ਨੁਕਸਾਨ ਨਹੀਂ ਕੀਤਾ। ਇਹਦੇ ਸ਼ਾਂਤੀ ਤੌਰ ਤੇ ਬੈਠੇ ਜਮਾਂ, ਕਿਸੇ ਦੇ ਐ ਨਹੀਂ ਵੀ ਜਾ ਜਾ ਕੇ ਰੁਕਾ ਗਿਆ ਕੁਛ ਨਾ। ਉਹ ਇੱਧਰ ਸ਼ਾਂਤੀ ਨਾਲ ਤੁਰੇ ਜਾਂਦੇ, ਗਾਂਹ ਤੁਰੇ ਜਾਈਏ।
ਇੱਥੇ ਜੇ ਕੋਈ ਆਉਂਦਾ ਸੀ ਗਾਂਹ ਲੰਘਣ ਵੀ ਨਹੀਂ ਦਿੰਦੇ।
ਇਹਨਾਂ ਨੇ ਕਿਹਾ ਵੀ ਇਹ ਜੁੜਨਾ ਜਾਣਗੇ ਹਰਿਆਣੇ ਵਾਲਿਆਂ ਨਾਲ, ਇਹਨਾਂ ਨੇ ਪਿੱਛੇ ਰੋਕ ਤੇ। ਰੌਲਾ ਵੀ ਜੇ ਉੱਥੇ ਹਰਿਆਣੇ ਨਾਲ ਗਾਂਹ ਜੁੜ ਜਾਵੇ, ਹਰਿਆਣੇ ਜਾ ਵੜਦੇ ਤੇ ਇਹਨਾਂ ਨੇ ਕਹਿਣਾ ਵੀ ਇਹ ਹਰਿਆਣੇ ਨਾਲ ਜੁੜ ਗਏ। ਇਹ ਆਪਾਂ ਨੂੰ ਜੁੜਨ ਨਹੀਂ ਦਿੰਦੇ ਆਪਸ ਵਿੱਚ ਦੀ। ਪਾੜੀ ਰੱਖਦੇ ਜਿਹੜੀ ਹਰਿਆਣੇ ਨਾਲ ਪਾੜੀ ਰੱਖਦੇ, ਤੁਹਾਨੂੰ ਨਹਿਰ ਦਾ ਪਾਣੀ ਦਿੱਤਾ, ਇਹ ਨਹੀਂ ਜੋ ਨਹੀਂ, ਬਸ ਆਪਸ ਵਿੱਚ ਦੀ ਪਾੜੀ ਰੱਖਦੇ, ਸਰਕਾਰਾਂ ਹੀ ਪਾੜੀ ਰੱਖਦੀਆਂ। ਕੋਈ ਹਰਿਆਣੇ ਦਾ ਤੇ ਆਪਣਾ ਕੋਈ ਵੈਰ ਨਹੀਂ ਗਾ, ਕੋਈ ਉਧਰ ਨਹੀਂ ਗਾ ਵੀ ਆਪਾਂ ਨੂੰ ਹਰਿਆਣੇ ਆਪਣੇ ਭਰਾਵਾਂ ਵਰਗੇ ਉਹ ਆਪਣੇ, ਆਪਣੇ ਵਰਗੇ ਉਹ ਆ। ਤੇ ਆਪਾਂ ਨੂੰ ਇਹੀ ਪਾੜੀ ਸਰਕਾਰਾਂ ਹੀ ਪਾੜੀ ਫਿਰਦੀਆਂ।
ਓਕੇ। ਸੋ ਅਸੀਂ ਨਾ ਦੋਸਤੋ, ਇੱਕ ਮਿੰਟ, ਆਹ ਫੋਟੋਆਂ ਲੱਗੀਆਂ ਹੋਈਆਂ ਨੇ ਕਿ ਹਨਾ ਜੀ? ਆਹ ਮੁੰਡੇ ਦੀ ਆਪਣੇ ਦੀ ਸ਼ੁਭਕਰਨ ਦੀ ਹੈ ਜੀ?
ਹਾਂਜੀ।
ਸ਼ੁਭਕਰਨ ਹੈ ਜੀ। ਆਹ ਦੇਖੋ, ਇਹ ਕੋਈ ਸ਼ੁਭਕਰਨ ਦੀ ਹੈ ਵੀ?
ਇਹ ਸ਼ੁਭਕਰਨ ਦੀ ਆ ਉਹਦੀ।
ਹਾਂਜੀ, ਆਹ ਦੇਖੋ ਸਾਡੇ ਬਾਪੂ ਦੇਖੋ ਕਿੰਨਾ ਕੁੱਟਿਆ ਮਾਰਿਆ ਗਿਆ ਹਨਾ। ਤੇ ਗੱਡੀ ਦੇਖੋ ਤੁਸੀਂ ਹਨਾ। ਤੇ ਬਾਪੂ ਜੀ, ਆਹ ਟਰੈਕਟਰ ਦੱਸੋ।
ਇਹ ਟਰੈਕਟਰ ਇਹ ਹੈ ਜੀ, ਆਹ ਟਰੈਕਟਰ ਅਰਜਨ ਟਰੈਕਟਰ ਹੈ ਜੀ। ਇਹ ਭੰਨਿਆ, ਮੂਹਰੇ ਟਰੈਕਟਰ ਸੀ ਸਾਡੇ ਦਾ।
ਇਹ ਟਰੈਕਟਰ ਹੈ ਨਾ?
ਇਹ ਟਰੈਕਟਰ ਹੈ ਜੀ।
ਹਾਂਜੀ, ਹਾਂਜੀ, ਦੇਖੋ ਆਹ ਟਰੈਕਟਰ ਨਾ ਵੀ ਤੋੜਤਾ ਸੀਗਾ, ਚਲੋ ਹੁਣ ਥੋੜਾ ਠੀਕ ਕਰਾ ਲਿਆ ਗਿਆ।
ਨਵਾਂ ਟਰੈਕਟਰ ਸੀ।
ਤੇ ਚਲੋ ਬਾਕੀ ਧੱਕਾ ਕਰਦੇ ਆ, ਇਹਨਾਂ ਨੂੰ ਕਹੋ ਚਾਅ ਲਾ ਲਓ ਤੁਸੀਂ।
ਹਾਂ। ਬਹੁਤ ਧੱਕਾ ਕੀਤਾ ਇਹਨਾਂ ਨੇ।
ਕਰ ਲਓ, ਕੋਈ ਨਹੀਂ, ਹੋਰ
ਅਸੀਂ ਫੇਰ ਵੀ ਕੋਈ ਨਹੀਂ ਇਹਨਾਂ ਨੂੰ ਕਿਹਾ। ਚਾਹ ਤਾਂ ਬਈ ਰਹਿ ਗਈ ਕਿ ਚਲੋ ਕੋਈ ਨਾ। ਪਰ ਇਹਨਾਂ ਨੇ ਬਹੁਤ ਧੱਕਾ ਕੀਤਾ, ਵਿੱਚ ਹੋਰ ਬੰਦੇ ਰਲ ਕੇ, ਵਿੱਚ ਇਹ ਰਲ ਕੇ ਕੁੱਟੇ ਮਾਰੇ, ਬਹੁਤ ਕੁਝ ਕੀਤਾ। ਪਾਣੀ ਦੀਆਂ ਵਿਛਾੜਾਂ ਛੱਡੀਆਂ, ਧੂਏ ਛੱਡੇ।
ਕਿੱਥੇ ਜੇ ਸ਼ੁਭਕਰਨ, ਉਹ ਕਿੱਥੇ ਮੁੰਡੇ ਦੀ ਡੈਥ ਹੋਈ ਸੀ, ਕਿੱਥੇ ਜੀ?
ਸਾਹਮਣੇ ਜੀ, ਇੱਥੇ ਜੀ।
ਆ ਤੁਸੀਂ ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਤੁਸੀਂ।
ਆਹ ਦੇਖ ਸਕਦੇ ਹੋ, ਉਹ ਜਿਹੜਾ ਸਫੈਦਾ ਉਹਦੇ ਨਾਲ ਸੀ ਜਮਾਂ ਜੀ।
ਅੱਛਾ, ਸਾਹਮਣੇ।
ਉਹ ਜਿਹੜਾ ਮੋਟਾ ਸਫੈਦਾ ਖੜਾ ਉਹਦੇ ਨਾਲ ਸੀ ਜਮਾਂ।
ਸੋ ਸਾਡਾ ਨੌਜਵਾਨ ਬੱਚਾ ਹਨਾ ਸ਼ਹੀਦ ਤੇ ਸਾਹਮਣੇ ਹਨਾ।
ਨੌਜਵਾਨ ਸ਼ਹੀਦ ਹੋਇਆ ਜੀ।
ਹਾਂਜੀ, ਹਾਂਜੀ। ਸਾਰੇ। ਤੇ ਇੱਥੇ ਹੈ ਨਾ ਅਟੈਕ ਖਾਸੀ ਦੂਰ ਤੱਕ ਕਰਿਆ ਇਹਨਾਂ ਨੇ, ਕਿੱਥੇ ਤੱਕ ਕਰਿਆ ਜੀ?
ਇਹ ਅਟੈਕ ਘੱਟੋ ਘੱਟ ਜੀ ਤੋਂ ਬਾਹਰ 100 ਮੀਟਰ ਹੀ ਆਏ ਨੂੰ ਲੈ ਗਏ।
ਇਹਦਾ ਪੰਜਾਬ ਦਾ ਏਰੀਆ?
ਇਹ ਹਰਿਆਣੇ ਦਾ ਏਰੀਆ ਜੀ।
ਅੱਛਾ ਜੀ, ਅੱਛਾ ਜੀ।
ਇਹ ਹਰਿਆਣੇ ਦਾ ਏਰੀਆ ਹੈ, 100 ਮੀਟਰ ਤੋਂ, ਨਹੀਂ ਤੇ 100 ਉੱਥੋਂ ਦੇ ਹੀ ਹਰੇ ਕੀਤਾ ਇਹਨਾਂ ਨੇ ਵਾਰ। ਜਿੰਨੇ ਟਰੈਕਟਰ ਆਏ ਓਨੇ ਸਾਰੇ ਭੰਨੇ।
ਹਰਿਆਣੇ ਚ ਭੰਨੇਗਾ।
ਹਾਂ, ਗਾਂਹ ਲੈ ਗਏ। ਹਾਂ।
ਚਲੋ ਕੋਈ ਨਹੀਂ, ਫਿਰ ਅਸੀਂ ਕਿਹੜਾ ਕੋਈ ਬਾਹਰੋਂ ਆ, ਅਸੀਂ ਵੀ ਇੱਥੋਂ ਦੇ ਹੀ ਆ।
ਨਹੀਂ, ਆਪਣੇ
ਸਾਡਾ ਵੀ ਹਰਿਆਣਾ, ਪੰਜਾਬ ਵੀ ਸਾਡਾ, ਯੂਪੀ ਵੀ ਸਾਡਾ।
ਆਪਣੇ ਸਾਰਾ ਆਪਣੇ ਹੀ ਹੈ।
ਭਾਰਤ ਸਾਡਾ ਸਾਰਾ, ਸਾਰਾ।
ਹਾਂਜੀ, ਹਾਂਜੀ, ਆਪਣਾ ਹੀ ਹੈ ਸਾਰਾ।
ਇਹ ਹੋ ਜਾਂਦਾ ਧੱਕਾ ਨਹੀਂ।
ਹਾਂ।
ਸਭ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਜੀ, ਬਹੁਤ ਜਿਹੜੀ ਇਹਨਾਂ ਨੇ ਪੂਰੀ ਵਾਹ ਲਾਈ ਆ ਉਹਦੀ।
ਫਿਰ ਬਾਪੂ ਜੀ ਹੌਸਲੇ ਬੁਲੰਦ ਜਮਾ।
ਹਾਂਜੀ ਹਾਂਜੀ, ਹੌਸਲੇ ਬੁਲੰਦ, ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ। ਇਹ ਸਾਨੂੰ ਕੋਈ ਪਰਵਾਹ ਨਹੀਂ, ਜਿਹੜਾ ਉਹ ਕਰਦੇ ਇੱਥੇ ਹੈ, ਭਲਾ ਉਹ ਮਹੀਨਾ ਹੋਰ ਬਹਿਣਾ ਪਵੇ, 2 ਮਹੀਨੇ ਬਹਿਣਾ ਪਵੇ, ਇੱਥੇ ਹੈ ਜੀ।
ਸਾਰੀ ਸਾਰੀ ਰਾਤ ਬਾਈ
ਸਾਰੀ ਰਾਤ ਜਾਗਦੇ ਆ, ਧੂੜੀਆਂ ਤੋਂ ਲੱਗੇ ਆ, ਸਾਰੀ ਰਾਤ ਬੰਦੇ ਧੂੜੀਆਂ ਤੇ ਬੈਠੇ ਰਹਿੰਦੇ ਆ, ਸਾਰੀ ਰਾਤ ਜਾਗਦੇ ਰਹਿਣਾ।
ਹੁਣ ਤਾਂ ਫਿਰ ਪੱਕਾ ਕੰਮ ਕਰਕੇ ਜਾਵਾਂਗੇ ਆਪਾਂ।
ਪੱਕਾ ਪੱਕਾ ਹੀ ਹੁਣ ਕਰਕੇ ਜਾਵੇ, ਪੱਕਾ ਜਮਾਂ ਐ ਜੋ।
ਮੇਰਾ ਸੀਜ਼ਨ ਸੀ ਉਦੋਂ ਇੱਕ ਬੰਦੇ ਨੇ ਵੀ ਇੱਥੇ ਰਾਤ ਕੱਟੀ ਆ।
ਹਾਂ, ਕੱਲੇ ਕੱਲੇ ਬੰਦੇ ਤੇ ਹੁਣ ਜਾਂਦੇ ਨੇ, ਜਿੰਨਾ ਚਿਰ ਇਹ ਜੋ ਅੱਗੇ ਉਹਨੇ ਐਮਸੀ ਬੜਾ ਇਹਨੇ ਲਿਖਤਾ ਤੇ ਉਹ ਭੱਜ ਕੇ ਤੁਰੇ ਹੋਣੇ, ਉਹ ਨਹੀਂ ਜਦੋਂ ਸਾਰਾ ਕੁਝ ਪੂਰਾ ਪੱਕੇ ਪ੍ਰੂਫ ਲੈ ਕੇ ਜਾਵਾਂਗੇ ਹੁਣ, ਉਹ ਨਹੀਂ ਜਾਂਦੇ।
ਗੱਲ ਦੋਸਤੋ ਇਹ ਹੋ ਜਾਂਦੀ ਹੈ ਵੀ ਚਲੋ ਪਿੱਛੇ ਖੜਨਾ, ਦੇਖੋ ਅੱਗੇ ਲੱਗਣਾ ਬਹੁਤ ਵੱਡੀ ਗੱਲ ਹੈ ਯਾਰ। ਇੱਥੇ ਦੇਖੋ ਰਿਸਕ ਵੀ ਆਪਾਂ ਮੰਨਦੇ ਹਾਂ ਨਾ। ਪਿੱਛੇ ਚਲੋ ਬਹੁਤ ਵੱਡੀ ਗੱਲ ਹੈ, ਤੁਹਾਡੇ ਹੌਸਲੇ ਨੂੰ ਬਾਪੂ ਜੀ ਸਲਾਮ ਹੈ, ਤੁਹਾਡੇ ਜਜ਼ਬੇ ਨੂੰ। ਤੇ ਚਲੋ ਪਿੱਛੇ ਥੋੜਾ ਬੰਦਾ ਸੇਫ ਵੀ ਹੁੰਦਾ, ਇੱਥੇ ਹਨਾ ਰਿਸਕ ਆ ਥੋੜਾ ਜਿਹਾ, ਕਿਉਂਕਿ ਆਪਾਂ ਬਿਲਕੁਲ ਬਾਰਡਰ ਤੇ ਹਰਿਆਣੇ ਦਾ ਏਰੀਆ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਬਸ ਉਹ ਧੱਕਾ ਕਰਦੇ ਨੇ, ਹਰਿਆਣੇ ਵਾਲੇ ਵੀ ਹੈ ਤਾਂ ਸਾਡੇ ਨੇ, ਚਲੋ।
ਹਾਂਜੀ।
ਸਾਡੇ ਭਰਾ ਨੇ, ਵੀਰ ਨੇ, ਪੁੱਤ ਨੇ।
ਆਪਣੇ ਹੀ।
ਚਲੋ ਉਹਨਾਂ ਦੀ ਮਰਜ਼ੀ ਹੈ, ਕੋਈ ਗੱਲ ਨਹੀਂ, ਸਮਾਂ ਆਊਗਾ। ਪਹਿਲਾਂ ਵੀ ਮੋਦੀ ਦੇ ਆਪਾਂ ਧੌਣ ਚੋਂ ਕਿੱਲਾ ਕੱਢਿਆ, ਹੁਣ ਵੀ ਕੱਢਦੇ ਹਾਂ, ਕੋਈ ਨਿਕਲੂਗਾ, ਪਰਮਾਤਮਾ ਕਰੂਗਾ।
ਹੁਣ ਵੀ ਕੱਢਾਂਗੇ, ਹੁਣ ਵੀ ਕੱਢਾਂਗੇ। ਹਾਂ, ਮਹਾਰਾਜ ਕੱਢੂਗਾ।
ਠੀਕ ਹੈ ਬਾਪੂ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਹਾਂ।